ਤਾਰ ਆਉਂਦੀ ਹੈ ਜੀ, ਬਣਾ ਲੈਂਦੇ ਆ, ਸਾਨੂੰ ਤਾਰ ਦੀ ਲੋੜ ਆ, ਬੰਦੇ ਸਾਡੇ ਕੋਲ ਲੱਗੇ ਆ।
ਜਾਂ ਤੁਹਾਨੂੰ ਪੈਸੇ ਹੀ ਦੇ ਦੇਣੇ ਤੁਸੀਂ ਆਪ।
ਜਿੱਦਾਂ ਤੁਸੀਂ ਜਿੱਦਾਂ ਤੁਸੀਂ ਦੇਖੋ
ਮੈਂ ਉਹੀ ਕਹਿਣਾ।
ਇੱਕ ਸਰ ਡੀਜ਼ਲ।
ਹਾਂ, ਕਿ- ਕਿੰਨਾ ਤੁਹਾਨੂੰ ਹੈ?
ਡੀਜ਼ਲ ਸਰ ਵੀ ਟਰੈਕਟਰ ਤਾਂ ਚੱਲੀ ਹੋਈ ਹੈ।
ਪੰਜ ਸੌ ਕਿਹਨੂੰ ਕੌਣ ਦਊਗਾ? ਤੁਸੀਂ ਤੁਹਾਡੇ ਕੋਲ।
ਮਿਹਰਬਾਨੀ ਜੀ ਸਰ। ਇੱਕ ਸਰ ਬੇਨਤੀ ਹੋਰ ਹੈ ਜੀ, ਤੁਸੀਂ ਨਾ ਵੱਧ ਤੋਂ ਵੱਧ ਸੰਗਤ ਨੂੰ ਅਪੀਲ ਹੋਰ ਕਰਦੇ ਜੀ ਤੁਹਾਡੇ ਥਰੂ ਜ਼ਿਆਦਾ ਸਾਡੇ ਸਾਨੂੰ ਨਾ ਬੰਦਿਆਂ ਦੀ ਜ਼ਿਆਦਾ ਲੋੜ ਹੈ ਜੀ, ਰਾਤ ਨੂੰ ਕਈ ਵਾਰ ਦਿੱਕਤ ਹੋ
ਅੱਛਾ, ਹਾਂ। ਹਾਂ, ਹਾਂ। ਮੈਂ ਇਹ ਕਰਦਾ, ਅਸੀਂ ਵਰਕ ਅਸੀਂ ਯੂਥ ਅਕਾਲੀ ਦੇ ਮੁੰਡੇ ਭੇਜਦੇ ਨੇ।
ਬਿਲਕੁਲ ਸਰ।
ਹੈ ਤੁਸੀਂ ਜਿਹੜਾ ਕੋਈ ਸਮਾਨ ਲੈਣਾ ਤੁਸੀਂ ਲੈ ਲਓ ਯਾਰ।
ਠੀਕ ਹੈ ਸਰ, ਧੰਨਵਾਦ ਜੀ, ਮਿਹਰਬਾਨੀ।
ਆਪਣੇ ਹਲਕੇ ਦੇ ਬੰਦੇ ਠੀਕ ਹੈ ਜੀ, ਕਿੰਨੇ ਇੱਥੇ ਪੱਕੇ ਦੇਣਾ? ਉਹ ਹੋਰ ਚਾਹੀਦੇ ਇਹਨਾਂ ਨੂੰ, ਇਹਨਾਂ ਕੋਲ
ਨਹੀਂ, ਸੇਵਾਦਾਰ ਚਾਹੀਦੇ ਆ ਬਾਦਲ ਸਾਹਿਬ ਜਿਹੜੇ ਕੰਮ ਕਰਨ ਜੀ। ਵੀਰੇ ਪੰਜ ਸੌ ਮੁੰਡਾ ਲਾ ਦਈਏ। ਹਾਂਜੀ।
ਕਿੰਨਾ ਕਿੰਨਾ ਤੁਸੀਂ ਐਂ ਕਰੋ, ਪੰਜ ਸੌ ਆ, ਤੂੰ ਇੱਕ ਐਂ ਕਰ। ਮੈਂ ਇੱਥੇ ਹੀ ਨਹੀਂ ਨਹੀਂ ਐਂ ਤੁਸੀਂ ਐਂ ਕਰਦੇ ਆ, ਮੈਂ ਇਹਦੀ ਪੱਕੀ ਡਿਊਟੀ ਇੱਥੇ ਲਾ ਦੇਣਾ ਆ ਬੰਦ ਤੇ, ਤੇ ਆ ਬਹਿ ਜਾਊਗਾ, ਨਾਲੇ ਪੰਜ ਸੌ ਮੁੰਡਾ ਲਿਆਊਗਾ। ਜੇ ਹੋਰ ਵੀ ਕੋਈ ਪੈਸੇ ਦੀ ਲੋੜ ਹੈ ਮੈਨੂੰ ਦੱਸ ਦਿਓ।
ਬਸ ਠੀਕ।
ਚਲੋ ਬਾਈ ਜੀ, ਤੋਰੋ ਮਾੜਾ ਅੱਗੇ ਲੈ ਚਲੋ।
ਵੀ ਮੰਨ ਲਓ।